ਮਿਡਲ ਈਸਟ ਦੇ ਜਿਹੜੇ 4 ਧਰਮ ਪੈਦਾ ਹੋਏ ਨਾ ਪੁਰਾਣਾ ਸਭ ਤੋਂ ਯਹੂਦੀ ਹੈ ਫਿਰ ਈਸਾਈ ਹੋਏ ਫਿਰ ਜ਼ਰਦਰਸਤੀ ਤੇ ਫਿਰ ਇਸਲਾਮ ਜਿਸ ਤਰ੍ਹਾਂ ਭਾਰਤ ਵਿੱਚ ਸਨਾਤਨ ਮਤ ਸਭ ਤੋਂ ਪੁਰਾਣਾ ਹੈ ਫਿਰ ਜੈਨ ਮਤ ਬੋਧ ਮਤ ਤੇ ਨਵਾਂ ਧਰਮ ਸਿੱਖ ਮਤ ਚਾਰੇ ਧਰਮ ਭਾਰਤ ਵਿੱਚ ਪੈਦਾ ਹੋਏ ਚਾਰੇ ਧਰਮ ਮਦਪੂਰਤ ਜੋ ਹੈ ਮਿਡਲ ਈਸਟ ਵਿੱਚ ਪੈਦਾ ਹੋਏ ਬਾਕੀਆਂ ਸਾਰੀਆਂ ਇਹਨਾਂ ਅਠਾਂ ਦੀਆਂ ਸ਼ਾਖਾਂ ਹੀ ਨੇ ਦੁਨੀਆ ਦੇ ਵਿੱਚ ਮੂਲ ਰੂਪ ਦੇ ਛੇ ਅਠੇ ਨੇ ਇਹ ਯਹੂਦੀਆਂ ਦਾ ਰੈਬਰੀ ਪੁਰਸ਼ ਜੋ ਸਾਡੇ 3500 ਸਾਲ ਪਹਿਲੇ ਅੰਦਾਜ਼ਨ ਹੋਇਆ ਹੈ ਕੋਹ ਤੂਰ ਕੋ ਕਹਿੰਦੇ ਨੇ ਪਹਾੜ ਨੂੰ ਕਿ ਪਹਾੜ ਦਾ ਨਾਂ ਸੀ ਢੂਰ ਉਸ ਤੇ ਚੜ ਕੇ ਰੋਜ਼ ਇਬਾਦਤ ਕਰਦਾ ਸੀ ਬੰਦਗੀ ਕਰਦਾ ਸੀ ਮੁਹੰਮਦ ਸਾਹਿਬ ਇੱਕ ਪਹਾੜ ਤੇ ਜਾਂਦੇ ਸਨ ਗਾਰ ਅਜੇ ਵੀ ਬਣੀ ਹੋਈ ਏ ਹੁਣ ਉੱਥੇ ਤੱਕ ਸਾਊਦੀ ਅਰਬ ਦੀ ਗਵਰਨਮੈਂਟ ਨੇ ਬਕਾਇਦਾ ਛੜਕ ਬਣਾ ਦਿੱਤੀ ਏ ਟਨਲ ਬਣਾ ਦਿੱਤੀ ਏ ਸੁਰੰਗ ਬਣਾ ਦਿੱਤੀ ਏ 8-10 ਮੀਲ ਦੀ ਵਾਟ ਕਰਕੇ ਯਾਤਰੀਆਂ ਨੂੰ ਜਾਣਾ ਪੈਂਦਾ ਸੀ ਹਾਜੀਆਂ ਨੂੰ ਹੁਣ ਸਿਰਫ 3 ਮੀਲ ਦਾ ਰਸਤਾ ਰਹਿ ਗਿਆ ਜਿੱਥੇ ਬੈਠ ਕੇ ਮੁਹੰਮਦ ਸਾਹਿਬ ਬੰਦਗੀ ਕਰਦੇ ਸਨ ਅੱਲਾਹ ਦਾ ਜ਼ਿਕਰ ਕਰਦੇ ਸਨ ਪਹਾੜ ਮੈਂ ਹੈਰਾਨ ਪਛੋਖੜ ਜੀਵਨ ਦੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਹਮਕੁੰਡ ਨੂੰ ਚੁਣਿਆ ਪਹਾੜ ਭਾਰਤ ਦੇ ਚੋਟੀ ਦੇ ઋષਿਮੁਨੀ 90 ਫਸਦੀ ਪਹਾੜਾਂ ਤੇ ਜਪ ਤਪ ਕਰਦੇ ਰਹੇ ਜ਼ਮੀਨ ਤੋਂ ਥੋੜਾ ਜਿਹਾ ਉੱਚਾ بلند ਉੱਠ ਕੇ ਕੁਛ ਨਾ ਕੁਛ ਮਦਦ ਮਿਲਦੀ ਹੋਵੇਗੀ ਖੈਰ ਇਸ ਦੀ ਲੰਕਾਈ ਤੇ ਮੈਂ ਨਾ ਜਾਵਾਂ ਕੋ ਤੂਰ ਤੇ ਜਾਂਦਾ ਸੀ ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਭੇਡਾਂ ਸਨ ਜੰਗਲੀ ਚਰਨਦਾ ਸੀ ਜੰਗਲ ਹੀ ਚ ਰਹਿੰਦਾ ਸੀ ਭੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਹਾਤ ਨੂੰ ਵੀ ਜੰਗਲ ਹੀ ਚ ਰਹ ਜਾਂਦਾ بس ਕੰਡਰੀਆਂ ਦੇਕਵਾੜ ਜਿਹਾ ਬਣਾਈ ਹੋਈ ਸੀ ਚਾਰੋਂ ਪਾਸੇ ਜਿਹਦੇ ਚ ਬੇੜਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਬਾਰ ਸਮਝਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖਣਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇੜਾਂ ਨੂੰ ਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੂੰ ਬੇੜਾਂ ਨੂੰ ਵੀ ਨਾਲ ਲੈ ਜਾ ਸ਼ਰਦ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਇਸ ਭਉ ਕਥਾ ਕਰਨ ਵਾਲਾ ਰੱਬ ਦੀ ਗੱਲ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਹੈ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਸ ਦਾ ਕੋਈ ਨਿਸ਼ਚਿਤ ठा ਟਿਕਾਣਾ ਨਹੀਂ ਜਿਵੇਂ ਕਲਗੀਧਰ ਪਾਸਤਾ ਕਹਿੰਦੇ ਨੇ ਅਨਾਮ ਹੈ ਅਠਾਮ ਹੈ ਤੂੰ ਸਰਬ ਦੇਸੀ ਹੈ ਵਿਆਪਕ ਹੈ ਤੇਰਾ ਨਿਸ਼ਚਿਤ ਇੱਕ ਟਿਕਾਣਾ ਨਹੀਂ ਹੈ ਇੱਕ ਟਿਕਾਣਾ ਉਸ ਦਾ ਹੋ ਸਕਦਾ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਹੈ ਅਨਾਮ ਹੈ ਅਠਾਮ ਹੈ ਤੇਰਾ ਕੋਈ ਨਿਸ਼ਚਿਤ ਨਾਮ ਨਹੀਂ ਹੈ ਤੂੰ ਅਨਾਮ ਹੈ ਹਰ ਚੀਜ਼ ਅਨਾਮ ਪੈਦਾ ਹੁੰਦੀ ਅਸੀਂ ਵੀ ਅਨਾਮ ਪੈਦਾ ਹੋਏ ਹਾਂ ਬਾਅਦ ਵਿੱਚ ਸਾਨੂੰ ਨਾਮ ਦਿੱਤਾ ਜਾਂਦਾ ਹੈ ਫਿਰ ਮਨੁੱਖ ਨੇ ਸਾਰੀ ਚੀਜ਼ਾਂ ਨੂੰ ਨਾਮ ਦਿੱਤੇ ਨੇ ਉਹ ਕੋਈ ਚੀਜ਼ ਨਾਮ ਲੈ ਕੇ ਜਮਦੀ ਨਹੀਂ ਨਾਮ ਕੋਈ ਪ੍ਰਮਾਤਮਾ ਦਾ ਵੀ ਨਹੀਂ ਹੈ ਖਲਗਿੱਧਰ ਪਾਤਸ਼ਾਹ ਕਹਿੰਦੇ ਨੇ ਅਨਾਮ ਹੈ ਅਠਾਮ ਹੈ ਜਪ ਸਾਹਿਬ ਇੱਕ ਐਸੀ ਅਗੰਮੀ ਬਾਣੀ ਹੈ ਪਰ ਮੇਰੇ ਖਿਆਲ ਸਿਰਫ ਜਪ ਸਾਹਿਬ ਦਾ ਬੋਧ ਹੋ ਜਾਏ ਤੇ ਮਨੁੱਖ ਨੂੰ ਪੂਰਾ ਬ੍ਰਹਮ ਗਿਆਨ ਹੋ ਜਾਏ ਪੂਰੀ ਸਮਝ ਪੈ ਗਈ ਐਸੀ ਅਗਮਈ ਰਚਨਾ ਹੈ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਨਾਮ ਹੈ ਅਠਾਮ ਹੈ اے ਪ੍ਰਭੂ ਤੇਰਾ ਨਿਸ਼ਚਿਤ ਕੋਈ ਠਿਕਾ ਟਿਕਾਣਾ ਨਹੀਂ ਤੇਰਾ ਕੋਈ ਨਾਮ ਨਹੀਂ ਮਨੁੱਖ ਨੇ ਤੇਰੇ ਤੇਰੇ ਜਿਹ ਤੇਰੇ ਜਿਹੜੇ ਗੁਣ ਦੇਖੇ ਤੇ ਜਿਨ੍ਹਾਂ ਜਿਨ੍ਹਾਂ ਗੁਣਾ ਤੋਂ ਪ੍ਰਭਾਵਿਤ ਹੋਏ ਨਾਮ ਦੇਂਦੇ ਗਏ ਨਾਮ ਦੇਂਦੇ ਗਏ ਕੋਈ ਕਿਸੇ ਗੁਣ ਤੋਂ ਪ੍ਰਭਾਵਿਤ ਹੋਇਆ ਕਿਸੇ ਨੇ ਕੋਈ ਪਹਿਲੂ ਦੇਖਿਆ ਕਿਸੇ ਨੇ ਕੋਈ ਪਹਿਲੂ ਦੇਖਿਆ ਫਿਰ ਭਾਸ਼ਾ ਲੋਕਾਂ ਦੀ ਅਲੱਗ-ਅਲੱਗ ਭਾਸ਼ਾ ਨੂੰ ਆਧਾਰ ਬਣਾ ਕੇ ਪਹਿਲੂਆਂ ਨੂੰ ਆਧਾਰ ਬਣਾ ਕੇ ਹਜ਼ਾਰਾਂ ਨਾਮ ਪ੍ਰਮਾਤਮਾ ਦੇ ਹੋ ਗਏ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਲਹਾਰੇ ਜਾਉ ਜੇਥੇ ਤੇਰੇ ਨਾਮ ਹੈ ਸਦਕੇ ਜਾਂਦੇ ਆ ਜਿੰਨੇ ਵੀ ਤੇਰੇ ਨਾਮ ਨੇ ਗੁਰੂ ਨਾਨਕ ਬਲਹਾਰੇ ਜਾਉ ਜਿਥੇ ਤੇਰੇ ਨਾਮ ਹੈ ਮੈਂ ਹੈਰਾਨ ਹ ਸੂਰਜ ਦੇ ਕਈ ਨਾਮ ਨੇ ਸੂਰਜ ਨੂੰ ਸੂਰਜ ਕਹਿੰਦੇ ਨੇ ਰਵੀ ਕਹਿੰਦੇ ਨੇ ਬਾਣ ਕਹਿੰਦੇ ਨੇ ਫਿਰ ਪਰਸ਼ਿੰਦਿ ਕੁਰਸ਼ੀਦ ਕਹਿੰਦੇ ਨੇ ਆਫਤਾਬ ਕਹਿੰਦੇ ਨੇ ਸਨ ਕਹਿੰਦੇ ਨੇ ਇਸੇ ਇੱਕ ਸੂਰਜ ਨੂੰ ਕੋਈ ਝਗੜਾ ਨਹੀਂ ਕਰਦਾ ਆਫਤਾਬ ਆਖੋ ਕੁਰਸ਼ੀਦ ਕਿਉਂ ਕਹਿੰਦੇ ਆ خورشید آو آفتاب کیوں کہ سورج آکو روی کیوں کہ روی آکو بان کیوں کہ جڑا مہا سورج ہے نا وہ پرماتما اسے بڑے جگڑے نے رام کیوں کہ اللہ آخو اللہ کیوں کہ رام آخو پرماتما نام تے اج تک پتن کتنے جھگڑے ہو چکے نے اور ہو رہے ہیں اور پتن کتنا خون راج نیتی کر کے بھی اتنا خون خرابہ نہیں ہویا جتنا دھرم ہویا ہے کہہ مختصر میں کل ارس کر پاشاہ کہ ہے پربو تیرا کوئی نام نہیں اکال اس تک ستب تھے تک کہنے کہاں نام تا کو کہاں کہاوے کہا میں بخانو کہے مو نہ ਹੈ ਪ੍ਰਭੂ ਮੈਨੂੰ ਕੁਝ ਨਹੀਂ ਪਤਾ ਤੇਰਾ ਕੀ ਨਾਮ ਹੈ ਮੈਨੂੰ ਕੁਝ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਦਸਵੇਂ ਗੁਰਨਾਮ ਕਹਾ ਨਾਮ ਤਾ ਕੋ ਕਹਾ ਕਹਿ ਕਹਾਵੇ ਕਹਾ ਮੈਂ ਬਖਾਨੋ ਕਹੇ ਮੋ ਨਾਵੇ ਕਿਉਂਕਿ ਹਰ ਨਾਮ ਤੇਰੇ ਤੇ ਪੂਰਾ ਉਤਰ ਜਾਂਦਾ ਹੈ ਮੈਂ ਕਿਸ ਤਰ੍ਹਾਂ ਕਹਦੇ ਆ ਇਹ ਨਾਮ ਹੈ ਤੇ ਨਹੀਂ ਇਹ ਹੈ ਤੇ ਉਹ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਹੀ ਸਪਸ਼ਟ ਕਰਦੇ ਨੇ ਬਲਹਾਰੀ ਜਾਓ ਜੇ ਤੇ ਤੇਰੇ ਨਾਮ ਹੈ ਸਦਕੇ ਜਾਂਦੇ ਜਿਤਨੇ ਵੀ ਤੇਰੇ ਨਾਮ ਨੇ ਜਿਸ ਜਿਸ ਨਾਮ ਨਾਲ ਤੈਨੂੰ ਯਾਦ ਕਰਦੇ ਨੇ ਕੋਈ ਇਸ ਆਇਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਹਾ ਉਹਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੇਕ ਉਹਦਾ ਕੋਈ ਸ਼ਰੀਕ ਨਹੀਂ ਹੈ ਹੱਸ ਪਿਆ ਇਹ ਆਇਆ ਲੀ ਪੇਡਾ ਨੂੰ ਵਾਪਸ ਲੈ ਆ ਉੱਥੇ ਕਿੰਦੇ ਲੈ خدا ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਵਾਰ ਫਾ ਪਤਾ ਚੱਲਿਆ ਤੂੰ ਮੇਰੇ ਵਰਗਾ ਹੀ ਹੈ ਸਾਡਾ ਵੀ ਕੋਈ ਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚੱਲੋਂ ਹੁਣ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰੂ ਅੰਗਦ ਦੇਵ ਜੀ ਦਾ ਇੱਕ ਬੜਾ ਕੰਪੀ ਸਲੋਕ ਹੈ ਇਸ ਹੀ ਕੋਈ ਕੋਏ ਮਨ ਜਿ ਨਿਮਾਣੀ ਇੱਕ ਤੋਂ ਕਿੱਥੋਂ ਇਸਨੇ ਫਰਿਆਦ ਕੀਤੀ اے ਪ੍ਰਭੂ اے ਖੁਦਾ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ نہ کوئی بہن ہے نہ کوئی برا ہے نہ ماتا نہ پتا کوئی سنتان نہیں کوئی پتنی نہیں کوئی ماں باپ نہیں کچھ بھی نہیں کلے آج پتا چلے تو بھی کلا تو بھی کلا لا شریک ہے ایک کہہ میرا من بہت خوش ہویا ہے خدا بہت خوش ہوا اب پہلی دفعہ پتا چلے تو میری دفعہ میری طرح ਪਤਾ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇ ਹੋ ਚੁਕੀ ਸੀ ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਪੇਡਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਆ ਹੁਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੂੰ ਪੀ ਤੂੰ ਰਾਜ ਜਾਏਗਾ ਫਿਰ ਮੈਂ ਬਾਦਜ ਪੀ ਮੰਗਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅਜ ਤੱਕ ਦੁਨੀਆ ਪਰਮਾਤਮਾ ਦੀ ਸਿਫਤ ਕਉ ਸਲਾਹ ਕਰਦੀ ਰਹੀ ਉਹਦੇ ਗੁਣਾਂ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਚਿਕਿਤਸਾ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਤੇ ਕਹਿੰਦਾ ਓਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੋਗੀਆਂ ਨੇ ਪਰ ਮੇਰੀਆਂ ਖੋਗੀਆਂ ਸੁਣ ਲੈ ਤੈਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਇਹਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ हे खुदा इक ਹੋਰ ਵੀ ਖੂਬੀ ਏ ਮੈਨੂੰ ਮੇਰੇ ਕੋਲ ਫਿਰ ਇਹ ਕਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਦਾਜ਼ਾ ਵੀ ਹੈ ਮੈਂ ਰੱਖਿਆ ਹੋਇਆ ਫਿਰ ਇਹ ਕਪੜੇ ਸੀਦਿਆਂ ਫਿਰ ਹੋਰ ਵੀ ਸੁਣ ਲੈ खुदा ਕਿਧਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਨਤ ਆਉਂਦੀ ਹੈ ਤੂੰ ਆ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਸ਼ੀਆ ਅੱਗਾ اے ਖੁਦਾ ਤੂੰ ਵਾਅ ਤੇ ਸਹੀ ਜੀ ਕਿਦਰੇ ਤੈਨੂੰ ਥਕੇ ਨਾ ਹੋਵੇ ਤੇ ਮੈਨੂੰ ਮੁਠੀ ਚਾਪੀ ਕਰਨ ਦੇ ਵੀ ਬੜੀ ਵਧੀਆ ਜਾ ਚਾਹੁੰਦੀ ਹੈ ਮੈਂ ਤੇਰਾ ਥਕੇਵਾ ਲਾ ਦੇਵਾਂਗਾ ਤੇ ਕਿਦਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਵਾਂਗਾ حضرت موسی ਲੰਘਿਆ ਜਾ ਰਿਹਾ ਸੀ ਉਹਨੇ ਇਹ ਬੋਲ ਸੁਣੇ ਪਹਿਲੀ ਵਾਰ ਸੁਣੇ ਵੀ ਕੋਈ ਮਨੁੱਖ ਓਦਾ ਦੇ ਸਾਹਮਣੇ ਆਪਣੇ ਗੁਨਾ ਨੂੰ ਰੱਖ ਰਿਹਾ ਹੈ। ਔਰ ਉਹ ਜੋ ਫਰਿਆਦ ਕਰ ਰਿਹਾ ਸੀ, ਤਰਲੇ ਲੈ ਰਿਹਾ ਸੀ, ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨ ਵੀ ਦੇ ਵਿੱਚ ਦਰਜ ਕੀਤਾ ਹੈ। ਤੂ ਕੋ ਜਾਈ ਕਾਸ਼ਮਮਮ ਚਾਕਰ। ਕਿ ਖੁਦਾ ਤੂ ਕਿਥੈਂ ਮੈਂ ਤੇਰੀ ਚਾਕਰੀ ਕਰਨੀ, ਤੇਰੀ ਨੌਕਰੀ ਕਰਨੀ। تیری غلامی کرنی جو کچھ آنگا میں میں تینوں دس دیتا ہے جڑے جہے گرے کول نے میں تینوں دس دیتے ہیں تیرے دا میں گا کوئی نہیں وہ وائز کہہ رہے سی لا شریک ہے تو آپ بھی لا شریک ہے سارا کوئی شریک نہیں وہ وائز کہہ رہے رہا سی لا مکان ہے تیرا کوئی تھان ٹکا نہیں تو اپنا بھی کوئی نہیں اس حساب نال میں تیرے سانج بنائی ہے تو تیریاں خوبیاں سن میں مینو کچھ نہیں پتا تو کو جائی تاشا ومم چاکرد مولانا روم نے لکھے اس طرح دی جد اس نے اچھی فریاد کی تھی تو تو ہے جائی تاشا ومم چاکرد میں تیری چاکری کرنے ہوں میں تیرا غلام بننا ਮੈਂ ਤੇਰੀ ਸੇਵਾ ਕਰ ਲਈ ਹੈ। ਕਿੰਨੇ ਨੇ ਹਜ਼ਰਤ موسی ਨੂੰ ਕ੍ਰੋਧ ਚੜਿਆ ਉਹਨੇ ਦੋ ਥੱਪੜ ਫਿਚ ਕੇ ਉਸਨੇ ਮਾਰੇ। ਖੁਦਾ ਨੂੰ ਤਾਪ ਚੜਦਾ ਹੈ। ਤੂੰ ਦਵਾਈ ਘੋਟ ਕੇ ਪਿਲਾਏਗਾ। ਉਹਦੇ ਕੱਪੜੇ ਪਾਟਦੇ ਨੇ ਤੂੰ ਸੀ ਦੇਵੇਂਗਾ। ਉਹਦੀ ਜੁੱਤੀ ਪਾਟਦੀ ਹੈ। ਮੂਰਖ ਤੈਨੂੰ ਇਤਨੀ ਵੀ ਸਮਝ ਨਹੀਂ। ਖੁਦਾ ਕੀ ਹੈ? ਉੱਥੇ ਵਿਆਪਕ ਸਤਾ ਇੱਕ ਮਹਾਨ ਸ਼ਕਤੀ ਹੈ। ਇਹਨੂੰ ਕੱਖ ਨਹੀਂ ਸਮਝ। ਫਿਰ ਇਹ ਸ਼ਬਦ ਨਾ ਬੋਲੇ। ਚਲਾ ਗਿਆ। ਕੋਹ ਦੂਰ ਤੇ। ਰੋਣ ਲੱਗ ਪਿਆ ਆਇਆ ਲਈ। ਕਿੰਦੇ ਸਾਰੇ ਜਹਾਨ ਦੇ ਵਿੱਚ ਇੱਕ ਤੋਈ ਠੇਸੀ ਉਹ ਆਵਾਜ਼ ਕਹਿੰਦਾ ਸੀ ਮੇਰੇ ਵਰਗਾ ਹੈ। ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ। ਜਾਂ ਖੁਦ ਦੂਜੇ ਵਰਗੇ ਬਣੋ ਮੁਝ ਨਹੀਂ ਜੁੜੇਗਾ ਸੰਬੰਧ ਜਾਂ ਕੋਈ ਗੁਰੂ ਵਰਗਾ ਬਣੇ ਜਾਂ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤਾਂ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪੈਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋ ਕੇ ਇਕ ਤੂੰ ਹੀ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਹੈ ਇਹ ਪੈਗੰਬਰ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਹੈ ਜ਼ਾਰੋ-ਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਘਰੀਆਂ ਦੀ ਧਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਾਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਚੋਟ ਲੱਗੀ ਕੋਤੂਰ ਤੇ ਬੈਠਦੇ ਆਈ ਮੂਸਾ ਹਮੇਸ਼ਾ ਜੁੜ ਜਾਂਦਾ ਸੀ ਕਿ ਕੋਈ ਵਫਾ ਨਾਮ ਗੌਰੰਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਹਤ ਨੂੰ ਲੰਘਣ ਨੂੰ ਆ ਗਈ। ਕਾਰੇ ਟੁੱਟਦੇ ਟੁੱਟਦੇ ਖਿਸਕਣ ਲੱਗ ਪਏ ਨੇ। ਪ੍ਰਭਾਤ ਹੋ ਗਈ। ਲੇਕਿਨ موسی ਦਾ ਮਨ ਨਹੀਂ ਜੁੜਿਆ। ਫਰਿਆਦ ਕੀਤੀ موسی ਨੇ। اے ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ? ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ? ਜੁੜਨਾ ਪਰਮਾਤਮਾ ਦੀ ਬਖਸ਼ਿਸ਼ ਹੈ। ਮਨੁੱਖ ਦੀ ਆਪਣੀ ਮਹਿਲਤ ਨਹੀਂ। جب کرنا منخ دی محنت ہے جب سمادھی بن جائے رس بن جائے آنند بن جائے یہ دی رحمت ہے منخ دی محنت نہیں ہے اس چکر چنا پینا روٹی کمانا روٹی پکانا روٹی کھان تک ہی منخ سیمت ہے خون تے پرماتما نے بنانا ہے کوئی سی تھوڑی بنا پر سڈے ہاتھ چ رکھے ہی نہیں اس نے ਖਾਦੇ ਭੋਜਨ ਦਾ ਖੋਲ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਆ ਗੁਰਦੁਆਰੇ ਆਣਾ ਸਤਸੰਗ ਕਰਨਾ ਬਾਣੀ ਜਪਣਾ ਵਾਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਅੰਮ੍ਰਿਤ ਵੇਲੇ ਉੱਠਣਾ ਇਹ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਉਹਦੀ ਰਹਿਮਤ ਹੈ ਮਨੁੱਖ ਦੇ ਵਾਸਤੇ ਗੱਲ ਨਹੀਂ ਹੈ ਹੀ ਨਹੀਂ ਤੇ ਚੱਕਰ 'ਚ ਨਾ ਪੈਣਾ ਕਿ ਉਹਦੀ ਰਹਿਮਤ ਹੈ ਮੂਸਾ ਕਹਿੰਦਾ ਸੀ اے ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਅੱਜ ਮੇਰਾ ਮਨ ਕਿਉਂ ਨਹੀਂ ਜੁੜਿਆ ਤੇਰੇ ਅਲਹਾਮ ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹਾਮ ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵਿਚ ਇੰਜ ਲਿਖਿਆ ਕੂੰ ਬਰਾਏ ਵਸਲ ਕਰਦਨ ਆਮਦੇ ਨੇ ਬਰਾਏ ਫਸਲ ਕਰਦਨ ਆਮਦੇ ਤੂੰ ਇਸ ਦੁਨੀਆਂ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਕਿਉਂਕਿ ਤੋੜ ਕੇ ਰੱਖ ਦਿੱਤਾ ਹੈ ਭਾਵੇਂ ਉਹ ਨਾ ਸਮਝੇ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰੱਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਇਕ ਗੱਲ ਹੋਰ ਵੀ ਅਰਸ਼ ਕਰਦੇ ਆਂ ਅਗਰ ਮਨੁੱਖ ਚਤੁਰ ਤੇ ਚਲਾਕ ਨਹੀਂ ਹੈ ਤੇ ਸੰਸਾਰ ਵਿੱਚ ਕਾਮਯਾਬ ਨਹੀਂ ਹੋ ਸਕੇਗਾ। ਪਰ ਮਨੁੱਖ ਭੋਲਾ ਨਹੀਂ ਹੈ। ਧਰਮ ਦੀ ਦੁਨੀਆ ਵਿੱਚ ਕਾਮਯਾਬ ਨਹੀਂ ਹੋ ਸਕੇਗਾ। ਚਲਾਕ ਬੰਦੇ ਦੀ ਧਰਮ ਦੁਨੀਆ 'ਚ ਨਹੀਂ ਚੱਲਦੀ। ਭੋਲਾਵਾ ਸੰਸਾਰ ਵਿੱਚ ਨਹੀਂ ਚੱਲਦਾ। ਕਬੀਰ ਕਹਿੰਦੇ ਨੇ ਚਤrai ਨਾ ਚਕਰ ਭੋਜ ਪਾਈਏ। ਰੇ ਜਨ ਮਨਮਾਦੋ ਸਿਉ ਲਾਈ। گرو نانک دیو جی مہارا مہاراج کہ سہ سیا پان لکھ ہوئے تو ایک نہ چل چلے چترائی سیاح آویں کتے نہ کام کتنی چترائی کٹھی کر لے کتنا پاردہ گیان کٹھا کر لے کتنی سیاڑپ کٹھی کر لے کتنا تو چراک ہو جائیں حاضر جواب ہو جائیں پرماتما دی دنیا چنی چل دی تو اتنے تو بھولا بھا چل رہا ہے ماسومیت چل دی ہے ਉਤ੍ਰਿਤੀ ਸ਼ਰਧਾ ਕਮਾਉਂਦੀ ਹੈ ਉਤ੍ਰਿਤੀ ਤੇ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮਾਉਂਦੀ ਹੈ